ਜੇ ਸਾਨੂੰ ਆਪ ਨੂੰ ਹੀ ਵਚਨ ਦਾ ਗਿਆਨ ਨਹੀਂ ਹੋਊਗਾ, ਫਿਰ ਆਪਾਂ ਕਿਵੇਂ ਪਰਖਾਂਗੇ? ਸੋ ਕਿਸੇ ਨੂੰ ਪਰਖਣ ਦੇ ਲਈ ਪਹਿਲਾਂ ਸਾਨੂੰ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਸਾਨੂੰ ਵਚਨ ਪੜ੍ਹਨਾ ਵੀ ਆ, ਵਚਨ ਸੁਣਨਾ ਵੀ ਆ ਤੇ ਵਚਨ ਦੇ ਅਨੁਸਾਰ ਅਸੀਂ ਚੱਲਣਾ ਵੀ ਆ। ਔਰ ਜਦੋਂ ਪ੍ਰਾਰਥਨਾ ਕਰਨੀ ਆ, ਉਸ ਵੇਲੇ ਅਸੀਂ ਪਰਮੇਸ਼ਵਰ ਤੋਂ ਮੰਗਣਾ ਆ ਕਿ ਪ੍ਰਭੂ ਸਾਨੂੰ ਡਿਸਰਨਮੈਂਟ ਦੀ ਗਿਫਟ ਦਿਓ, ਸਾਨੂੰ ਭਲੇ ਬੁਰੇ ਦੀ ਪਹਿਚਾਣ ਕਰਨ ਦੀ ਗਿਫਟ ਦਿਓ, ਵਰਦਾਨ ਦਿਓ ਸਾਨੂੰ, ਤਾਂ ਜੋ ਸਾਨੂੰ ਸਮਝ ਆ ਸਕੇ ਕਿ ਜਿਹੜਾ ਸਾਡੇ ਸਾਹਮਣੇ ਆ, ਜਿਹਨੂੰ ਅਸੀਂ ਸੁਣ ਰਹੇ ਆ, ਵੇਖ ਰਹੇ ਆ, ਫੋਲੋ ਕਰ ਰਹੇ ਆ, ਕੀ ਇਹ ਪਰਮੇਸ਼ਵਰ ਦੇ ਵੱਲੋਂ ਹੈ ਜਾਂ ਇਹ ਪਰਮੇਸ਼ਵਰ ਦਾ ਬੰਦਾ ਹੋਣ ਦਾ ਡਰਾਮਾ ਕਰ ਰਿਹਾ ਆ। ਅੱਜ ਕੱਲ ਡਰਾਮਾ ਬਹੁਤ ਆ। ਤੁਸੀਂ ਦੇਖੋ, ਜਦੋਂ ਆਪਾਂ ਵਚਨ ਦੇ ਵਿੱਚ ਦੇਖਦੇ ਆ, ਲਿਖਿਆ ਬਹੁਤੇ ਝੂਠੇ ਨਬੀ ਉੱਠ ਆਏ ਆ। ਔਰ ਜਦੋਂ ਅੰਤਲੇ ਸਮੇਂ ਦੀਆਂ ਨਿਸ਼ਾਨੀਆਂ ਪੁੱਛੀਆਂ, ਉੱਥੇ ਵੀ ਯਿਸੂ ਜੀ ਨੇ ਕੀ ਕਿਹਾ? ਬਹੁਤ ਝੂਠੇ ਨਬੀ ਉੱਠਣਗੇ। ਜਿੱਥੇ ਝੂਠੇ ਆ ਨਾ, ਉੱਥੇ ਗਿਣਤੀ ਕੀ ਆ? ਬਹੁਤ। ਉੱਥੇ ਨਹੀਂ ਲਿਖਿਆ ਕਿ ਵਿਰਲੇ ਵਿਰਲੇ ਕੋਈ ਕੋਈ, ਕੀ ਲਿਖਿਆ? ਬਹੁਤ। ਇੱਥੇ ਵੀ ਇਹੀ ਲਿਖਿਆ, ਕਿਉਂ ਜੋ ਬਾਹਲੇ ਝੂਠੇ ਨਬੀ। ਸੋ ਜ਼ਿਆਦੇ ਕੌਣ ਆ? ਝੂਠੇ। ਤੇ ਜਿੱਥੇ ਅਸਲੀ ਵਾਢਿਆਂ ਦੀ ਗੱਲ ਆ, ਉੱਥੇ ਕੀ ਲਿਖਿਆ? ਕਹਿੰਦਾ ਫਸਲ ਪੱਕੀ ਹੋਈ ਆ ਤੇ ਵਾਢੇ ਥੋੜੇ ਆ। ਜਿਹੜੇ ਐਕਚੁਅਲ ਵਨ ਆ, ਜਿਹੜੇ ਅਸਲੀ ਆ, ਉਹ ਥੋੜੇ ਆ ਤੇ ਬਹੁਤੇ ਕੌਣ ਆ? ਝੂਠੇ। ਪਹਿਲਾਂ ਮੈਂ ਵੀ ਬਹੁਤ ਹੈਰਾਨ ਹੁੰਦੀ ਸੀ, ਜਿੱਧਰ ਨੂੰ ਦੇਖਣਾ, ਅੱਛਾ ਇਦਾਂ ਇੱਧਰ ਦੇਖਿਆ, ਇਦਾਂ ਉੱਧਰ ਨੂੰ ਦੇਖਿਆ, ਇਦਾਂ, ਤਾਂ ਬਹੁਤ ਮਨ ਪਰੇਸ਼ਾਨ ਹੋ ਜਾਂਦਾ ਸੀ। ਪਰ ਫਿਰ ਇੱਕ ਦਿਨ ਪਰਮੇਸ਼ਵਰ ਦੇ ਆਤਮਾ ਨੇ ਆਹੀ ਵਚਨ ਮੇਰੀ ਸਮਝ ਦੇ ਵਿੱਚ ਪਾਇਆ ਕਿ ਝੂਠਿਆਂ ਦੇ ਬਾਰੇ ਵਿੱਚ ਵਚਨ ਪਹਿਲਾਂ ਹੀ ਕਹਿ ਰਿਹਾ ਕਿ ਉਹ ਬਾਹਲੇ ਹੋਣਗੇ, ਔਰ ਵਾਢੇ ਜਿਹੜੇ ਅਸਲ ਦੇ ਵਿੱਚ ਆ, ਉਹਨਾਂ ਦੇ ਬਾਰੇ ਵਿੱਚ ਲਿਖਿਆ ਥੋੜੇ ਆ। ਸੋ ਇਸ ਲਈ ਅਸੀਂ ਸੁਚੇਤ ਹੋਣਾ ਆ। ਚਾਰ ਚੁਫੇਰੇ ਬਹੁਤ ਨੌਨਸੈਂਸ ਚੀਜ਼ਾਂ ਹੋ ਰਹੀਆਂ ਆ, ਜਿਨ੍ਹਾਂ ਦਾ ਕੋਈ ਤੁਕ ਨਹੀਂ ਬਣਦਾ, ਜਿਨ੍ਹਾਂ ਦਾ ਵਚਨ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਜਿਨ੍ਹਾਂ ਦੇ ਆਪਣੇ ਜੀਵਨ ਦੇ ਵਿੱਚ ਕੋਈ ਵਚਨ ਨਹੀਂ ਹੈਗਾ, ਪਰ ਉਹ ਇਦਾਂ ਸ਼ੋਅ ਕਰਦੇ ਆ ਜਿਵੇਂ ਉਹਨਾਂ ਨਾਲੋਂ ਧਰਮੀ ਕੋਈ ਨਾ ਹੋਵੇ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਮੇਰੇ ਤੋਂ ਬਿਨਾਂ ਕੋਈ ਧਰਮੀ ਨਹੀਂ ਆ। ਮੈਂ ਤਾਂ ਧਾਰਮਿਕਤਾ ਦੀ ਰਾਹ ਤੇ ਆ ਕਿ ਪ੍ਰਭੂ ਸਾਨੂੰ ਧਰਮੀ ਬਣਾਵੇ, ਪ੍ਰਭੂ ਦੇ ਅਸਲੀ ਜਨ ਵੀ ਹੈ ਇਸ ਸੰਸਾਰ ਉੱਤੇ, ਪਰ ਵਿਰਲੇ ਵਿਰਲੇ, ਬਹੁਤ ਘੱਟ। ਇਸ ਲਈ ਜੋ ਚਾਰ ਚੁਫੇਰੇ ਹੁੰਦਾ ਦੇਖ ਕੇ ਪ੍ਰਭਾਵਿਤ ਨਾ ਹੋਵੋ, ਉੱਧਰ ਨੂੰ ਹੀ ਨਾ ਵਹਿ ਤੁਰੋ, ਪਰ ਪਰਖੋ, ਉਹਨਾਂ ਦੇ ਜੀਵਨ ਨੂੰ ਪਰਖੋ, ਉਹਨਾਂ ਦੇ ਬੋਲ ਚਾਲ ਨੂੰ ਪਰਖੋ। ਜੋ ਤੁਹਾਡੇ ਨਾਲ ਗੱਲਾਂ ਕਰ ਰਹੇ ਆ, ਉਹ ਦੇਖੋ ਕਿ ਉਹ ਗੱਲਾਂ ਵਚਨ ਦੇ ਅਨੁਸਾਰ ਹੈਗੀਆਂ ਕਿ ਨਹੀਂ। ਉਹਨਾਂ ਦਾ ਨਿੱਜੀ ਜੀਵਨ, ਉਹਨਾਂ ਦਾ ਬਹਿਣਾ ਖਲੋਣਾ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਹੈਗਾ ਕਿ ਨਹੀਂ। ਕਿੰਨਾ ਉਹਨਾਂ ਦੇ ਅੰਦਰ ਘਮੰਡ ਆ, ਜਾਂ ਉਹ ਕਿੰਨੇ ਡਾਊਨ ਟੂ ਅਰਥ ਆ, ਕਿੰਨੇ ਉਹ ਨਮਰ ਆ, ਹਲੀਮ ਆ, ਕਿਹੜੇ ਗੁਣ ਤੁਹਾਨੂੰ ਉਹਨਾਂ ਦੇ ਵਿੱਚ ਮਿਲ ਰਹੇ ਆ, ਪਰਮੇਸ਼ਵਰ ਦੇ ਆਤਮਾ ਵਾਲੇ ਗੁਣ ਜਾਂ ਵਿਰੋਧੀ ਦੇ ਆਤਮਾ ਵਾਲੇ। ਤਾਂ ਜ਼ਰੂਰ ਤੁਸੀਂ ਉਹਨਾਂ ਗੁਣਾਂ ਤੋਂ, ਉਹਨਾਂ ਫਲਾਂ ਤੋਂ ਹੀ ਪਹਿਚਾਨ ਸਕੋਗੇ। ਆਓ ਆਪਾਂ ਦੇਖੀਏ ਪਵਿੱਤਰ ਵਚਨ ਦੇ ਵਿੱਚ ਮੱਤੀ ਦੀ ਕਿਤਾਬ, ਉਹਦਾ ਸੱਤ ਨੰਬਰ ਅਧਿਆਇ, book of Matthew chapter seven, ਉਹਦੀ ਪੰਦਰਾਂ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ। ਝੂਠੇ ਨਬੀਆਂ ਤੋਂ ਹੁਸ਼ਿਆਰ ਰਵੋ। ਕੌਣ ਕਹਿ ਰਿਹਾ ਆ? ਪਰਮੇਸ਼ਵਰ ਦਾ ਵਚਨ। ਝੂਠੇ ਨਬੀਆਂ ਤੋਂ ਹੁਸ਼ਿਆਰ ਰਵੋ, ਜਿਹੜੇ ਤੁਹਾਡੇ ਕੋਲ ਭੇਡਾਂ ਦੇ ਭੇਸ ਵਿੱਚ ਆਉਂਦੇ ਹਨ, ਪਰ ਅੰਦਰੋਂ ਉਹ ਪਾੜਨ ਵਾਲੇ ਬਘਿਆੜ ਹਨ। ਉਹ ਗੱਲਾਂ ਬਹੁਤ ਪੋਲੀਆਂ ਪੋਲੀਆਂ ਕਰਦੇ ਆ, ਸੋਹਣੀਆਂ ਸੋਹਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ। ਉਹ ਆਪਣੀਆਂ ਗੱਲਾਂ ਦੇ ਵਿੱਚ ਵਚਨ ਦੇ ਹਵਾਲੇ ਵੀ ਜ਼ਿਆਦਾ ਦਿੰਦੇ ਆ ਨਾਰਮਲ ਦੇ ਨਾਲੋਂ। ਮੈਂ ਮੇਰਾ ਨਿੱਜੀ ਤਜਰਬਾ ਇਦਾਂ ਰਿਹਾ ਆ ਕਿ ਉਹ ਜ਼ਿਆਦਾ ਵਚਨ ਕੋਟ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਚੀਜ਼ ਦੇ ਨਾਲ ਵਲੇਟ ਲਓ, ਆਪਣੇ ਆਪ ਨੂੰ ਢੱਕ ਲਓ, ਵੀ ਇਹਨਾਂ ਨੂੰ ਲੱਗੂਗਾ ਕਿ ਇਹਨਾਂ ਨੂੰ ਜ਼ਿਆਦਾ ਗਿਆਨ ਆ। ਤੇ ਜਦੋਂ ਆਪਾਂ ਨਵੇਂ ਸਮੇਂ ਹੁੰਦੇ ਆ ਜਾਂ ਉਸ ਲੈਵਲ ਦਾ ਗਿਆਨ ਨਹੀਂ ਹੁੰਦਾ, ਤੇ ਆਪਾਂ ਫਿਰ ਉਹਨਾਂ ਦੇ ਚੱਕਰਵਿਊ 'ਚ ਫਸ ਜਾਂਦੇ ਆ। ਕਹਿਣਾ ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਇਲਮ ਆ, ਇਹ ਤਾਂ ਮੂੰਹ ਜ਼ਬਾਨੀ ਵਚਨ ਦੱਸੀ ਜਾਂਦੇ, ਕਿਹੜੀ ਗੱਲ ਕਿੱਥੇ ਲਿਖੀ ਆ, ਕਿਹੜੀ ਗੱਲ ਕਿੱਥੇ ਲਿਖੀ ਆ, ਇਹ ਤਾਂ ਪੱਕਾ ਹੀ ਬਹੁਤ ਰੱਬ ਦੇ ਨੇੜੇ ਹੋਣੇ ਆ। ਤੇ ਹੁਸ਼ਿਆਰ ਕਿਹਨਾਂ ਤੋਂ ਰਹਿਣਾ ਆ? ਝੂਠੇ ਨਬੀਆਂ ਤੋਂ। ਨਬੀ ਮਤਲਬ ਉਹ ਗੱਲਾਂ ਕਰਨਗੇ ਜਿਹੜੀਆਂ ਕਿਸੇ ਨੂੰ ਨਹੀਂ ਪਤਾ, ਨਬੂਵਤ ਕਰਨਗੇ। ਉਹਨਾਂ ਤੋਂ ਬਹੁਤ ਹੁਸ਼ਿਆਰ ਰਹਿਣ ਦੀ ਜ਼ਰੂਰਤ ਆ, ਕਿਉਂਕਿ ਕਹਿੰਦਾ ਉਹ ਭੇਡਾਂ ਦੇ ਭੇਸ ਵਿੱਚ ਆਉਂਦੇ ਆ, ਪਰ ਅੰਦਰੋਂ ਪਾੜਨ ਵਾਲੇ ਬਘਿਆੜ।